ਇੱਕ ਬੇਹੱਦ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਤੇ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁੰਮ ਹੋਏ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ। ਦਰਅਸਲ ਦੱਸ ਦਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁੰਮ ਹੋਏ 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ, ਤਾਂ ਹੁਣ ਕੁਝ ਲੋਕਾਂ ਦੇ ਉੱਤੇ FIR ਦਰਜ ਕੀਤੀ ਗਈ ਹੈ। ਪੂਰਾ ਮਾਮਲਾ ਕੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਦੱਸਿਆ ਜਾ ਰਿਹਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁੰਮ ਹੋਏ 328 ਸਰੂਪਾਂ ਦੇ ਮਾਮਲੇ ਦੇ ਵਿੱਚ 16 ਲੋਕਾਂ ਦੇ ਉੱਤੇ FIR ਦਰਜ ਕੀਤੀ ਗਈ ਹੈ। FIR ਦੀ ਕਾਪੀ ਵੀ ਜਿਹੜੀ ਆ ਉਹ ਸਾਹਮਣੇ ਆ ਚੁੱਕੀ ਹੈ। ਇਸ ਦੇ ਹੀ ਵਿਚਾਲੇ SGPC ਦੇ ਉਸ ਸਮੇਂ ਦੇ ਮੁੱਖ ਸਕੱਤਰ ਸਮੇਤ ਕਈ ਵੱਡੇ ਅਧਿਕਾਰੀਆਂ ਦੇ ਨਾਮ ਵੀ ਇਸ ਦੇ ਵਿੱਚ ਸ਼ਾਮਲ ਹੋਏ ਨੇ, ਜਿਸ ਦੀ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ। ਦੱਸ ਦਈਏ ਕਿ ਗੁੰਮ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਦੇ ਮਾਮਲੇ ਦੇ ਵਿੱਚ ਹੁਣ ਵੱਡੀਆਂ ਕਾਰਵਾਈਆਂ ਜਿਹੜੀਆਂ ਹੋ ਚੁੱਕੀਆਂ ਨੇ। SGPC ਦੇ ਕੁਝ ਮੁੱਖ ਸਕੱਤਰ ਸਮੇਤ ਕਈ ਵੱਡੇ ਅਧਿਕਾਰੀਆਂ ਦੇ ਨਾਮ ਇਸ ਲਿਸਟ ਦੇ ਵਿੱਚ, ਇਸ FIR ਦੇ ਵਿੱਚ ਦਰਜ ਕੀਤੇ ਗਏ ਨੇ, ਜਿਸ ਤੋਂ ਬਾਅਦ ਹੁਣ ਪੂਰੇ ਮਾਮਲੇ ਦੇ ਉੱਤੇ ਖੁਲਾਸੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਤਾਂ ਇਸ ਵੀਡੀਓ ਨੂੰ ਤੁਸੀਂ ਸੁਣ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਵੱਡੇ ਖੁਲਾਸੇ ਹੋਏ ਨੇ। ਤਾਂ ਹੁਣ 16 ਲੋਕਾਂ ਦੇ ਉੱਤੇ FIR ਦਰਜ ਕੀਤੀ ਗਈ ਹੈ। ਤਾਂ SGPC ਦੇ ਮੁੱਖ ਸਕੱਤਰ ਤੇ ਕੁਝ ਹੋਰ ਵੱਡੇ ਜਿਹੜੇ ਅਧਿਕਾਰੀ ਨੇ ਉਸ ਸਮੇਂ ਦੇ ਜਿਹੜੇ, ਉਹਨਾਂ ਦੇ ਉੱਤੇ FIR ਦਰਜ ਹੋ ਚੁੱਕੀ ਹੈ, ਤਾਂ ਵੱਡੀ ਕਾਰਵਾਈ ਜਿਹੜੀ ਆ ਕਰ ਦਿੱਤੀ ਗਈ ਹੈ। ਤਾਂ ਇਸ ਵੀਡੀਓ ਦੇ ਵਿੱਚ ਕੀ ਕੁਝ ਬਿਆਨਬਾਜ਼ੀ ਹੋਈ ਹੈ, ਉਹ ਤੁਸੀਂ ਸੁਣ ਸਕਦੇ ਹੋ। ਪਰ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਗਾਇਬ ਹੋਏ ਸੀਗੇ ਸਰੂਪ, ਉਹਨਾਂ ਦੇ ਮਾਮਲਿਆਂ ਦੇ ਵਿੱਚ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ। ਤਾਂ ਹੁਣ ਇਹ ਮਾਮਲੇ ਦੇ ਵਿੱਚ ਵੱਡੀ ਖੁਲਾਸਾ, ਵੱਡੀ ਅਪਡੇਟ ਜਿਹੜੀਆਂ ਨਿਕਲ ਕੇ ਸਾਹਮਣੇ ਆ ਗਈ ਹੈ। ਤਾਂ ਇਸ ਵੀਡੀਓ ਨੂੰ ਤੁਸੀਂ ਗੌਰ ਨਾਲ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ ਕਿ ਆਖਰ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਡੇ ਕੀ ਵਿਚਾਰ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 328 ਪਾਵਨ ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ ਚੋਰੀ ਵੇਚ ਦਿੱਤੇ ਸਨ, ਤਿੰਨਾਂ ਦੇ ਇਨਸਾਫ ਲਈ ਪਿਛਲੇ 5 ਸਾਲਾਂ ਤੋਂ ਨਿਰੰਤਰ ਪੰਥਕ ਹੋਕਾ ਦਿੱਤਾ ਜਾ ਰਿਹਾ ਸੀਗਾ। ਅੱਜ ਇੱਥੇ ਮਹਾ ਪੰਚਾਇਤ ਹੋਈ, ਜਿਸ ਵਿੱਚ ਸਰਕਾਰ ਵੱਲੋਂ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਔਰ ਇੰਦਰਬੀਰ ਸਿੰਘ ਜੀ ਨਿੱਜਰ ਸਾਹਿਬ, ਹਰਜੋਤ ਸਿੰਘ ਸਿੱਖਿਆ ਮੰਤਰੀ, ਇਹ ਤਿੰਨ ਵਜ਼ੀਰ ਪੰਜਾਬ ਸਰਕਾਰ ਵੱਲੋਂ ਅੱਜ ਇੱਥੇ ਪੰਥਕ ਹੋਕੇ ਤੇ ਪਹੁੰਚੇ ਤੇ ਦੁਪਹਿਰ ਨੂੰ ਆ ਕੇ ਐਲਾਨ ਕੀਤਾ ਗਿਆ ਕਿ ਹਰ ਹਾਲਤ ਅਸੀਂ 328 ਪਾਵਨ ਸਰੂਪਾਂ ਬਾਬਤ ਹੋਈ ਦੇਰੀ ਦੀ ਸਰਕਾਰ ਮਾਫੀ ਮੰਗਦੀ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਹੋਂਦ ਨੂੰ, ਸ੍ਰੀ Akal Takhat Sahib ਜੀ ਦੀ ਸੁਤੰਤਰਤਾ ਨੂੰ, ਜਾਗਤ ਜੋਤ ਐਕਟ ਨੂੰ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਅਸੀਂ FIR ਦਰਜ ਕਰਨ ਤੋਂ ਬਿਨਾਂ ਨਹੀਂ ਜਾਵਾਂਗੇ। ਜਦ ਕਿ ਇਹਨਾਂ ਦਾ 12 ਵਜੇ ਦਾ ਟਾਈਮ ਸੀ ਤੇ ਹੁਣ ਇੱਥੇ 6:45 ਵੱਜਣ ਵਾਲੇ ਨੇ ਰਾਤ ਦੇ ਸ਼ਾਮ ਦੇ। FIR ਦੀ ਕਾਪੀ ਲੈ ਕੇ ਆਪ ਮੇਰੇ ਕੋਲੇ ਪੰਥਕ ਹੋਕੇ ਤੇ ਪਹੁੰਚੇ ਆ ਤੇ ਅਸੀਂ ਜਿੱਥੇ ਇਹਨਾਂ ਨੂੰ ਜੀ ਆਇਆਂ ਕਹਿੰਦੇ, ਇਸ ਗੱਲ ਦੀ ਤੁਸੀਂ ਵਧਾਈ ਦੇ ਪਾਤਰ ਹੋ। ਗੁਰੂ ਤੁਹਾਨੂੰ ਖੁਸ਼ੀਆਂ ਦੇ ਕਿ ਤੁਸੀਂ ਅੱਜ ਗੁਰੂ ਦੇ ਹੱਕ 'ਚ ਹਾ ਦਾ ਨਾਰਾ ਮਾਰਿਆ। ਗੁਰੂ ਸਾਹਿਬ ਤੇ ਅਟੈਕ ਸੀਗਾ, ਉਸ ਅਟੈਕ ਨੂੰ ਰੋਕਣ ਲਈ ਅੱਜ ਜਿਹੜੀ ਦੋਸ਼ੀਆਂ ਖਿਲਾਫ ਕਾਰਵਾਈ ਦੀ ਗੱਲ ਸ਼ੁਰੂਆਤ ਹੋਈ, ਮੁਬਾਰਕਬਾਦ ਪੰਜਾਬ ਸਰਕਾਰ ਨੇ ਇਸ ਗੱਲ ਨੂੰ ਸੁਣਿਆ, ਅੱਗੇ ਤੋਰਿਆ। ਤੇ ਮੈਂ ਇਹ ਵੀ ਕਵਾਂਗਾ ਸੰਧਵਾਂ ਸਾਹਿਬ, ਅੱਜ ਜਿਹੜੀ ਸ਼ੁਰੂਆਤ ਹੋਈ ਇਹਨੂੰ ਨੇਪਰੇ ਵੀ ਚਾੜਿਓ, ਇਹ ਵਿੱਚ ਵਿਚਾਲੇ ਨਾ ਰਹਿ ਜਾਏ। ਤੀਸਰੀ ਗੱਲ ਕਵਾਂਗਾ ਸੰਧਵਾਂ ਸਾਹਿਬ, ਅੱਗੇ ਤੋਂ ਕਿਸੇ ਸਿੱਖ ਨੂੰ 5 ਸਾਲ ਗੁਰੂ ਵਾਸਤੇ ਸੜਕ ਤੇ ਨਾ ਬਹਿਣਾ ਪਵੇ, ਇਹ ਵੀ ਖਿਆਲ ਰੱਖਿਓ। ਚੌਥੀ ਗੱਲ ਇਹ ਵੀ ਕਵਾਂਗਾ ਸੰਧਵਾਂ ਸਾਹਿਬ, ਵਿਧਾਨ ਸਭਾ ਦੇ ਵਿੱਚ ਲਿਜਾ ਕੇ ਇੱਕ ਕਾਨੂੰਨ ਪਾਸ ਕਰਾ ਦਿਓ ਕਿ ਭਵਿੱਖ ਵਿੱਚ ਅਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਕੋਈ ਵਾਰ ਕਰਦਾ ਏ, ਇਸ ਤਰ੍ਹਾਂ ਦੀ ਹਿਮਾਕਤ ਕਰਦਾ ਏ, ਉਹਦੇ ਲਈ ਸਜ਼ਾ ਸਜ਼ਾਏ ਫਾਂਸੀ ਮੌਤ ਹੋਏਗੀ, ਤਾਂ ਕਿ ਭਵਿੱਖ ਵਿੱਚ ਕੋਈ ਗੁਰੂ ਸਾਹਿਬ ਤੇ ਵਾਰ ਨਾ ਕਰ ਸਕੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰਬ ਸਾਂਝੀਵਾਲਤਾ ਦੇ ਪ੍ਰਤੀਕ ਨੇ, ਸਮੁੱਚੀ ਮਾਨਵਤਾ ਦੇ ਕਲਿਆਣਕਾਰੀ ਨੇ। ਉਹ ਹਰੇਕ ਨੂੰ ਆਜ਼ਾਦ ਫਿਜ਼ਾ ਦਾ ਨਿੱਘ ਦੇਣ ਵਾਲੇ ਮਨੁੱਖੀ ਅਧਿਕਾਰਾਂ ਦੀ ਆਵਾਜ਼ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਤਾਂ ਰੁਕਣਗੀਆਂ, ਕਾਨੂੰਨ ਸਜ਼ਾਏ ਮੌਤ ਹੋਊ। ਔਰ ਜਿਹੜੇ ਲੋਕ ਬੇਅਦਬੀ ਕਾਂਡ ਖੇਡ ਕੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਬੂ ਲਾ ਕੇ ਸਿਆਸੀ ਰੋਟੀਆਂ ਸੇਕਦੇ ਨੇ, ਉਹਨਾਂ ਦੀਆਂ ਦੁਕਾਨਾਂ ਵੀ ਤਾਂ ਬੰਦ ਹੋਣੀਆਂ ਨੇ ਜੇ ਇਹ ਕਾਨੂੰਨ ਸਜ਼ਾਏ ਮੌਤ ਤੱਕ ਪਾਸ ਹੋਊ। ਔਰ ਇਹ ਕਾਨੂੰਨ ਕੱਲਾ ਭਾਰਤ ਵਿੱਚ ਹੀ ਨਹੀਂ, ਅਮਰੀਕਾ, ਕੈਨੇਡਾ, ਜਿੱਥੇ ਜਿੱਥੇ ਵੀ ਪੰਜਾਬੀ ਜਾਂ ਭਾਰਤੀ ਲੋਕ ਗਏ ਹੋਏ ਨੇ, ਉਹਨਾਂ ਸਰਕਾਰਾਂ ਤੱਕ ਰਾਬਤਾ ਕਰਕੇ ਇਹ ਕਾਨੂੰਨ ਲਾਗੂ ਕੀਤੇ ਜਾਣ। ਤੇ ਜਿਹੜਾ ਭਾਈ ਗੁਰਜੀਤ ਸਿੰਘ ਪਿਛਲੇ 1.5 ਸਾਲ ਤੋਂ ਟਾਵਰ ਤੇ ਬੈਠਾ ਹੈ, ਉਹ ਵੀ ਤੁਹਾਡੇ ਇਸ ਕਾਨੂੰਨ ਦੀ ਆਸ ਲਾਈ ਬੈਠਾ ਹੈ। ਤੇ ਸਾਨੂੰ ਆਸ ਹੈ ਵੀ ਅੱਜ 328 ਪਾਵਨ ਸਰੂਪ ਜਿਹੜੇ ਬਾਦਲ ਕਿਆਂ ਚੋਰੀ ਵੇਚੇ ਸੀ, ਅੱਜ ਉਹ ਮੋਹਰ ਲੱਗ ਗਈ ਕਿ ਬਾਦਲ ਕੇ ਗੁਰੂ ਸਾਹਿਬ ਚੋਰੀ ਵੇਚ ਕੇ ਵੀ ਖਾ ਜਾਂਦੇ।
ਉਹਨਾਂ ਨੇ ਇਹ ਕੰਮ ਕੀਤੇ। ਸਾਡੀ ਉਹਨਾਂ ਨਾਲ ਕੋਈ ਜਮਾਂਦਰੂ ਲੜਾਈ ਨਹੀਂ ਸੀ, ਆਹ ਚੀਜ਼ਾਂ ਕਰਕੇ ਲੜਾਈ ਹੋਈ ਆ। ਅੱਗੇ ਕਹਿੰਦੇ ਸੀਗੇ ਫਲਾਣਾ ਇਹ ਏਦਾਂ ਗਲਤ ਕਹਿ ਰਹੇ ਨੇ, ਝੂਠ ਬੋਲ ਰਹੇ, ਹੁਣ ਤਾਂ ਸੱਚ ਹੋ ਗਿਆ। ਹਾਈ ਕੋਰਟ ਨੇ ਕਹਿ ਦਿੱਤਾ, ਮਹਾ ਪੰਚਾਇਤ ਨੇ ਐਲਾਨ ਕਰਤਾ, ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਔਰ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਅੱਜ ਉਹਨਾਂ ਸਾਰਿਆਂ ਨੇ ਆ ਕੇ ਇੱਥੇ ਹਾਜ਼ਰੀ ਲਵਾਈ। ਜਗਜੀਤ ਸਿੰਘ ਜੀ ਡੱਲੇਵਾਲ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਲਦੇਵ ਸਿੰਘ ਸਿਰਸਾ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਅੱਜ ਇਹ ਮਹਾ ਪੰਚਾਇਤ ਸੱਦੀ। ਉਸ ਮਹਾ ਪੰਚਾਇਤ ਨੂੰ ਮੁੱਖ ਰੱਖ ਕੇ ਉੱਤੇ ਅਕੀਦਾ ਕਰਦੇ ਉਹਨਾਂ ਦੀਆਂ ਭਾਵਨਾਵਾਂ ਨੂੰ ਅਸੀਂ ਸੰਧਵਾਂ ਸਾਹਿਬ ਤੁਹਾਨੂੰ ਇਸ ਗੱਲ ਤੇ ਜੀ ਆਇਆਂ ਕਹਿੰਦੇ ਕਿ ਤੁਸੀਂ ਚਲੋ ਦੇਰ ਆਏ ਦਰੁਸਤ ਆਏ, ਪਰ ਅੱਗੇ ਤੋਂ ਦੇਰੀ ਨਾ ਹੋਵੇ। ਗੁਰੂ ਖਾਤਰ, ਪੰਥ ਖਾਤਰ, ਪੰਜਾਬ ਖਾਤਰ, ਮਨੁੱਖੀ ਅਧਿਕਾਰਾਂ ਖਾਤਰ, ਜਮਹੂਰੀਅਤ ਸੰਵਿਧਾਨ ਕਾਨੂੰਨ ਖਾਤਰ ਕਿਤੇ ਵੀ ਦੇਰੀ ਨਾ ਹੋਵੇ। ਤੁਹਾਡੇ ਤੋਂ ਅਸੀਂ ਭਵਿੱਖ ਵਿੱਚ ਆਸ ਕਰਾਂਗੇ। ਅੰਮ੍ਰਿਤਸਰ ਨੂੰ ਤੁਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ, ਮੁਬਾਰਕਬਾਦ, ਇਹਨੂੰ ਇੰਪਲੀਮੈਂਟ ਵੀ ਕਰਾ ਦਿਓ। ਦੂਸਰਾ, ਆ ਜਿਹੜੇ ਬੁੱਤ ਇੱਥੇ ਨੱਚਣ ਵਾਲਿਆਂ ਦੇ ਲਾਏ ਹੋਏ ਸੀਗੇ, ਇਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਬੁੱਤ ਲਾਉਣ ਇੱਥੇ ਲਾਇਆ, ਉਹਦਾ ਉਦਘਾਟਨ ਕਰਨ ਜਾ ਰਿਹਾ। ਔਰ ਦੂਸਰਾ ਹਰੀ ਸਿੰਘ ਨਲੂਆ, ਇਹ ਉਹ ਲਾਉਣ ਜਾ ਰਹੇ ਨੇ ਕਿ ਸਾਡੀ ਪਨੀਰੀ ਇੱਥੇ ਆ ਕੇ ਇਹ ਨਾ ਕਵੇ ਮੈਂ ਨੱਚਣ ਗਾਉਣ ਵਾਲੇ ਤੇ ਕੁਲਚੇ ਛੋਲੇ ਖਾ ਕੇ ਆ ਗਿਆ। ਉਹ ਹਰੀ ਸਿੰਘ ਦੇ ਸੁਪਨੇ ਲੈ ਕੇ ਜਾਵੇ ਨਲੂਏ ਦੇ। ਉਹ ਮੋਹਕਮ ਚੰਦ, ਅਜੀਦੁਦੀਨ, ਸ਼ੇਰੇ ਪੰਜਾਬ, ਮੈਂ ਕਹਿੰਦਾ ਸਾਰਾ ਇਕੱਠਾ ਕਰ ਦਿਓ, ਪਤਾ ਲੱਗ ਜੇ ਕਿ ਆਹ ਸਰਕਾਰ ਖਾਲਸਾ ਸੀ, ਆਹ ਦਰਬਾਰ ਖਾਲਸਾ ਹੈ, ਆਹ ਰਾਜ ਖਾਲਸਾ ਹੈ। ਇਹ ਸਰਬ ਸਾਂਝਾ ਉਹ ਖਾਲਸਾ ਰਾਜ ਸੀ ਜਿਨੇ ਹਰੇਕ ਭਾਈਚਾਰੇ ਨੂੰ ਆਜ਼ਾਦ ਫਿਜ਼ਾ ਦਾ ਨਿੱਘ ਦਿੱਤਾ, ਮੰਦਰਾਂ ਮਸੀਤਾਂ ਤੇ ਵੀ ਸੋਨੇ ਲਵਾਏ ਤੇ ਦਰਬਾਰ ਸਾਹਿਬ ਵੀ ਸੋਨਾ ਲਵਾਇਆ। ਤੇ ਆ ਜਿੰਨੀ ਸੰਗਤ ਅੱਜ ਆਈ, ਸਾਰਿਆਂ ਨੂੰ ਅਸੀਂ ਰਿਣੀ ਆ, ਧੰਨਵਾਦੀ ਆ। ਤੇ ਆ FIR ਦੀ ਕਾਪੀ ਲਿਆਂਦੀ ਆ, ਇਹ ਪੰਥ ਦੀ, ਗੁਰੂ ਗ੍ਰੰਥ ਦੀ ਜਿੱਤ ਹੈ। ਆਸ ਹੈ ਇਹ ਸਰਕਾਰ ਇੰਪਲੀਮੈਂਟ ਵੀ ਕਰੂ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਗੁਰੂ ਸਾਹਿਬ ਦੇ ਕੋਈ ਕਿਣਕਾ ਮਾਤਰ ਵੀ ਗੁਰੂ ਸਾਹਿਬ ਦੀ ਸੇਵਾ 'ਚ ਜੇ ਕਿਸੇ ਨੂੰ ਸੇਵਾ ਮਿਲਦੀ ਆ ਤਾਂ ਉਹ ਵਡਭਾਗੀ ਹੁੰਦਾ। ਸੋ ਗੁਰੂ ਸਾਹਿਬ ਦੇ ਮਾਣ ਸਤਿਕਾਰ ਨੂੰ ਬਹਾਲ ਕਰਨ ਲਈ ਪੰਜਾਬ ਸਰਕਾਰ ਤੁਹਾਡੇ ਨਾਲ ਬਿਲਕੁਲ ਹਰ ਪਾਸੇ ਖੜੀ ਆ। ਇਹ ਤਾਂ ਆਪਣਾ ਆਪਦਾ ਗੁਰੂ, ਅਸੀਂ ਤਾਂ ਕਿਸੇ ਹੋਰ ਦੇ ਧਰਮ ਦੀ ਵੀ ਬੇਅਦਬੀ ਬਰਦਾਸ਼ਤ ਨਹੀਂ ਕਰਦੇ। ਅਸੀਂ ਤਾਂ ਸਾਡੇ ਗੁਰੂ ਨੇ ਜੋ ਸਾਨੂੰ ਹੁਕਮ ਦਿੱਤਾ, ਸਾਰਿਆਂ ਨੂੰ ਸਭੇ ਸਾਂਝੀਵਾਲ ਸਦਾਇਨ ਵਾਲੇ ਸੇਵਾ ਲੈ ਕੇ ਚੱਲੇ ਆ। ਗੁਰੂ ਸਾਹਿਬ ਤੁਹਾਡੇ ਦੀ ਕਿਰਪਾ ਕਰਦੇ ਰਹਿਣ, ਇਸੇ ਤਰ੍ਹਾਂ ਸੇਵਾ ਲੈਂਦੇ ਰਹੀ। ਜਿਹੜੀ ਦੇਰੀ ਦੀ ਗੱਲ ਆ ਨਾ ਜੀ ਪਿਆਰਿਓ, ਮੈਨੂੰ ਐ ਲੱਗਦਾ ਹੁੰਦਾ ਵੀ ਗੁਰੂ ਦਾ ਭਉ ਤੇ ਗੁਰੂ ਦਾ ਭੈ ਜ਼ਰੂਰ ਰਹਿਣਾ ਚਾਹੀਦਾ। ਕੁਛ ਵੀ ਕਰਨਾ ਜਦੋਂ ਗੁਰੂ ਦੇ ਪਰਥਾਏ ਕਰਨਾ, ਉਹਨਾਂ ਨੂੰ ਬਹੁਤ ਸੋਚ ਲਓ।
ਉਹਨੂੰ ਫੇਰ ਸੋਚੋ, ਉਹਨੂੰ ਫੇਰ ਸੋਚੋ, ਉਹਨੂੰ ਹਜ਼ਾਰ ਵਾਰ ਸੋਚੋ, ਉਹਨੂੰ ਲੱਖ ਵਾਰ ਸੋਚੋ ਤੇ ਫਿਰ ਗੁਰੂ ਆਪੇ ਕਰਾ ਲੂਗਾ। ਕਿਉਂਕਿ ਕਾਹਲੀ ਚ ਕੀਤਾ ਕਈ ਵਾਰੀ ਨਾ ਜੀ, ਆਪਾਂ ਸ਼ਰਧਾ ਵਾਸਤੇ ਕੋਈ ਗਲਤ ਕੰਮ ਨਾ ਕਰ ਦਈਏ। ਤੇ ਗੁਰੂ ਸਾਡਾ ਬਹੁਤ ਵੱਡਾ, ਆਪਾਂ ਤੇ ਆਪਣੀ ਤਾਂ ਮੱਤ ਬਹੁਤ ਥੋੜੀ ਆ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਸੋ ਬਾਕੀ ਗੁਰੂ ਸਾਹਿਬ ਨੇ ਜਿੰਨੀ ਕੁ ਸੇਵਾ ਲਈ ਹੈ ਪ੍ਰਵਾਨ ਕਰੋ, ਹੋਰ ਵੀ ਅੱਗੇ ਗੁਰੂ ਸਾਹਿਬ ਸੇਵਾ ਲੈਣ ਤੇ ਅਸੀਂ ਆਪਦੇ ਆਪ ਨੂੰ ਵਡਭਾਗੇ ਸਮਝਾਂਗੇ। ਸੋ ਆਪ ਜੀ ਨੇ
ਚਲੋ ਇਹ ਵੀ ਤੁਸੀਂ ਇਤਿਹਾਸ ਵਿੱਚ ਦਰਜ ਕਰਾ ਲਿਆ ਵੀ 328 ਪਾਵਨ ਸਰੂਪਾਂ ਵਾਸਤੇ ਜਿਹੜੀ ਕਾਰਵਾਈ ਸੀ ਉਹ ਤੁਹਾਡੇ ਹੱਥੋਂ ਮਹਾਰਾਜ ਨੇ ਕਰਵਾ ਲਈ।
ਇਹ ਤਾਂ ਆਪ ਜੀ ਦੇ ਹੱਥੋਂ ਕਰਾਈ ਹੈ ਜੀ।
ਤੇ ਰਾਮ ਸ਼ਬਦ ਇੱਟਾਂ ਲਿਖ ਕੇ ਜਿਹੜੀਆਂ ਨਾਲੀਆਂ 'ਚ ਦੱਬੀਆਂ ਸੀ ਉਹ ਵੀ ਪਟਵਾ ਲੀਆਂ। ਤੇ ਉਹ ਵੀ ਸੀਗਾ ਵੀ ਜਿਹੜੇ ਮਾਰਗ ਬਣਾਏ ਗੁਰੂ ਗੋਬਿੰਦ ਸਿੰਘ, ਤੇ ਮਾਲਕ ਕਿਰਪਾ ਕਰੇ ਜੇ ਤੁਹਾਨੂੰ ਪੰਜਾਬ ਵਾਸੀਆਂ ਨੇ ਮਾਣ ਬਖਸ਼ਿਆ ਤੇ ਤੁਸੀਂ ਪੰਜਾਬ ਵਾਸੀਆਂ ਦਾ ਮਾਣ ਬਣਿਓ।
ਵਾਹਿਗੁਰੂ ਵਾਹਿਗੁਰੂ
ਉਹਨਾਂ ਨੂੰ ਰਾਜ ਕਰਨ ਦਾ ਸੁਪਨਾ ਦਿਓ, ਉਹਨਾਂ ਤੇ ਰਾਜ ਕਰਨ ਦਾ ਸੁਪਨਾ ਨਹੀਂ ਲੈਣਾ।
ਜੀ, ਵਾਹਿਗੁਰੂ ਜੀ,
ਤੇ ਫਰਜ਼ ਸਮਝਣਾ ਹੈ, ਸੇਵਾ ਕਰਨ ਨੂੰ ਕੁਰਸੀ ਨੂੰ ਹੱਕ ਨਾ ਸਮਝਿਆ ਜਾਏ।
ਸੇਵਾ।
ਤੇ ਫਿਰ ਪੁਸ਼ਤਾਂ ਦਾ ਰਾਜ ਵੀ ਮਹਾਰਾਜ ਦੇ ਕੇ ਤੋਰਦੇ ਸੀਗੇ।
ਵਾਹਿਗੁਰੂ
ਤੇ ਆ ਜਿਹੜੀ FIR ਦੀ ਕਾਪੀ ਸੰਗਤ ਜੀ, ਇਹ ਜਿਹੜੇ ਰਾਤ ਇੱਥੇ ਸੌਂਦੇ ਸੀ ਨਾ ਵਿਚਾਰੇ, ਰਾਤਾਂ ਕੱਟਦੇ ਸੀ, ਮੈਂ ਤੇ ਆ ਕੇ ਚਲਿਆ ਜਾਂਦਾ ਹੈ। ਇਹ ਉਹਨਾਂ ਦੀ ਜਿੱਤ ਹੋਈ ਹੈ, ਇਹ ਅੱਜ ਸ਼ੁਰੂਆਤ ਹੋਈ ਹੈ, ਫਤਿਹ ਹੋਊ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਲਈ ਅਰਦਾਸ ਕਰਾਂ।
ਕਰਾਓ ਜੀ ਜਾ ਕੇ।
ਹਾਂ।